ਅ, California ਦੇ ਅਮਰੀਕਾ ਦੇ ਵਿੱਚ ਬਹੁਤ ਸਾਰੇ ਅਜਿਹੇ ਸ਼ਹਿਰ ਬਣ ਗਏ ਆ ਜਿੱਥੇ ਘਰ ਲੈਣਾ ਲੋਕਾਂ ਦੇ ਲਈ ਨਾਮੁਮਕਿਨ ਵਰਗਾ ਮਾਹੌਲ ਬਣਿਆ ਹੋਇਆ ਆ। ਦੋ ਸੌ ਤੀਹ ਯੂਐਸ ਦੇ ਸ਼ਹਿਰਾਂ ਦੇ ਵਿੱਚੋਂ ਇੱਕ ਸੌ ਤੇਰਾਂ ਅਜਿਹੇ ਸ਼ਹਿਰ California 'ਚ ਆ ਜਿੱਥੇ ਕਹਿੰਦੇ ਵੀ ਸਟਾਰਟਰ ਹੋਮ ਉਹ ਇੱਕ ਮਿਲੀਅਨ ਡਾਲਰ ਦੀ ਲਾਗਤ ਦਾ ਆ ਰਿਹਾ ਹੈਗਾ ਆ। ਜ਼ਿਲੋ ਜਿਹੜੀ ਵੈਬਸਾਈਟ ਆ, ਉਹਨਾਂ ਨੇ ਐਨਾਲਿਸਿਸ ਕਰਕੇ ਜਿਹੜਾ ਉਹ ਦੱਸਿਆ ਵੀ ਇੱਕ typical starter home at least ਦੋ ਸੌ ਤੇਤੀ ਸ਼ਹਿਰ ਅ, ਜਿਹੜੇ ਯੂਐਸ ਦੇ ਵਿੱਚ ਆ, ਉਹਨਾਂ ਵਿੱਚ ਘੱਟੋ ਘੱਟ ਕੀਮਤ ਦਸ ਲੱਖ ਡਾਲਰ ਜਾਂ ਕਹਿ ਲਓ ਵੀ ਇੱਕ ਮਿਲੀਅਨ ਡਾਲਰ ਦੀ ਜਿਹੜੀ ਬਣੀ ਪਈ ਹੈਗੀ ਆ। ਸੋ ਅ, ਹੁਣ ਤੁਸੀਂ ਇਹ ਹਿਸਾਬ ਲਾ ਲਓ ਹਰਜੋਤ ਸਿੰਘ ਜੀ, ਉਹ ਦੋ ਸੌ ਤੇਤੀ ਦੇ ਵਿੱਚੋਂ ਇੱਕ ਸੌ ਤੇਰਾਂ ਸ਼ਹਿਰ California ਦੇ ਵਿੱਚ ਦੱਸੇ ਜਾਂਦੇ ਆ। ਅਮਰੀਕਾ ਦੇ ਵਿੱਚ ਆ ਕੇ ਇੱਕ ਅਮਰੀਕਨ ਡ੍ਰੀਮ ਹੁੰਦਾ ਆ ਹਰ ਇੱਕ ਇਨਸਾਨ ਦਾ, ਹਰ ਇੱਕ ਪਰਿਵਾਰ ਦਾ, ਵੀ ਸਿਰ ਦੇ ਉੱਤੇ ਛੱਤ ਹੋਵੇ, ਆਪਣਾ ਇਹ ਘਰ ਹੋਵੇ। ਕਿਸੇ ਟਾਈਮ ਦੇ ਉੱਤੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਲੋਕ ਜਿੱਥੇ ਆ ਕੇ ਵੱਸਦੇ ਆ, ਉਹਨਾਂ ਨੂੰ ਮੌਕਾ ਮਿਲਦਾ ਹੈ ਕਿਤੇ ਅ, ਉਹ ਵੀ ਸਮੇਂ ਰਹੇ ਆ ਹਰਜੋਤ ਸਿੰਘ ਜੀ ਜ- ਜਦੋਂ ਡੇਢ ਲੱਖ ਦੇ, ਦੋ ਲੱਖ ਦੇ, ਤਿੰਨ ਲੱਖ ਦੇ ਵੀ ਘਰ ਸੀਗੇ, ਤਾਂ ਹੁਣ ਅ, ਅ, ਉਹਨਾਂ ਹੀ ਸ਼ਹਿਰਾਂ ਦੇ ਵਿੱਚ ਉਹ ਘਰਾਂ ਦੀਆਂ ਕੀਮਤਾਂ ਜਿਹੜੀਆਂ ਆ ਚਾਰ ਚਾਰ ਪੰਜ ਪੰਜ ਲੱਖ ਨੂੰ ਜਿਹੜੀਆਂ ਉਹ ਅ, ਅ, ਪਾਰ ਕਰ ਗਈਆਂ। ਪਰ ਇਹ ਜਿਹੜੇ ਵੱਡੇ ਸ਼ਹਿਰਾਂ ਦੇ ਵਿੱਚ ਮਿਲੀਅਨ ਡਾਲਰ ਦੇ ਉੱਤੇ ਜਿਹੜੇ ਸਟਾਰਟਰ ਹੋਮ ਆ, ਉਹ ਆਉਣੇ ਸ਼ੁਰੂ ਅ, ਹੋ ਚੁੱਕੇ ਆ। ਸੋ ਅ, ਅ, California ਦੀਆਂ ਇੱਕ ਸੌ ਤੇਰਾਂ ਸ਼ਹਿਰ, ਨਿਊਯਾਰਕ ਸੂਬੇ ਦੇ ਬੱਤੀ ਸ਼ਹਿਰ, ਨਿਊ ਜਰਸੀ ਦੇ ਵਿੱਚ ਵੀਹ, ਫਲੋਰੀਡਾ ਦੇ ਵਿੱਚ ਗਿਆਰਾਂ, ਮੈਸਾਚਿਊਸਟ ਦੇ ਵਿੱਚ ਗਿਆਰਾਂ, ਵਾਸ਼ਿੰਗਟਨ ਦੇ ਵਿੱਚ ਅੱਠ, ਟੈਕਸਸ 'ਚ ਸੱਤ, ਕਨੈਟੀਕਟ 'ਚ ਚਾਰ, ਹਵਾਈ 'ਚ ਚਾਰ ਤੇ ਮੈਰੀਲੈਂਡ 'ਚ ਚਾਰ। ਇਹ ਅ, ਜਿਹੜੇ ਵੱਖ-ਵੱਖ ਅ, ਸ਼ਹਿਰ ਨੇ ਪੂਰੇ ਮੁਲਕ ਦੇ ਵਿੱਚ ਜਿੱਥੇ ਮਿਲੀਅਨ ਡਾਲਰ ਤੋਂ ਵੱਧ ਦੀ ਕੀਮਤ ਦੇ ਜਿਹੜੇ ਸਟਾਰਟਰ ਹੋਮ ਆ, ਉਹ ਸ਼ੁਰੂ ਹੋ ਰਹੇ ਆ। ਤੇ ਹੋਮ ਬਾਇੰਗ ਇੱਕ ਬਹੁਤ ਹੀ ਇਹਨਾਂ ਇਹਨਾਂ ਇਲਾਕਿਆਂ ਦੇ ਵਿੱਚ ਇੱਕ ਕਹਿ ਸਕਦੇ ਆ ਵੀ ਇੱਕ ਮੁਸ਼ਕਲ ਐਕਸਪੀਰੀਅੰਸ ਜਿਹੜਾ ਆ, ਉਹ ਲੋਕਾਂ ਦੇ ਲਈ ਬਣਦਾ ਜਿਹੜਾ ਉਹ ਜਾ ਰਿਹਾ ਹੈਗਾ ਆ। ਸੋ ਓਵਰਆਲ ਜੇ ਦੇਖਿਆ ਜਾਵੇ ਤਾਂ ਹੋਰ ਬਹੁਤ ਸਾਰੇ ਲਾਈਕ ਹਜ਼ਾਰਾਂ ਹੀ ਹੋਰ ਸ਼ਹਿਰ ਨੇ ਜਿੱਥੇ ਸਸਤੇ ਨੇ, ਅ, ਪਰ ਕਹਿੰਦੇ ਵੀ ਅਫੋਰਡੇਬਿਲਟੀ ਲੋਕਾਂ ਦੇ ਲਈ ਇੱਕ ਵੱਡੀ ਜਿਹੜੀ ਚੁਣੌਤੀ ਆ, ਉਹ ਹੁਣ ਬਣ ਰਹੀ ਆ।